ਅੱਜ ਇਹਨਾਂ ਦੇ ਪਰਿਵਾਰਾਂ ਨਾਲ ਤਾਂ ਵਾਪਰ ਗਈ, ਇਹਨਾਂ ਦੇ ਤਾਂ ਚਿਰਾਗ ਪਰਿਵਾਰਾਂ ਦੇ ਬੁਝ ਗਏ, ਬੁਝਾ ਦਿੱਤੇ ਗੰਦੇ ਸਿਸਟਮ ਨੇ। ਇਹ ਕੋਈ ਐਕਸੀਡੈਂਟ ਜਾਂ ਹਾਦਸਾ ਨਹੀਂ, ਇਹ ਕਤਲ ਨੇ ਜਿਹੜੇ ਸਾਡੇ ਬੱਚਿਆਂ ਦੇ ਕੀਤੇ ਗਏ।
ਸਰ ਦੇਖੋ ਪਲੀਜ਼।
ਇਹਨਾਂ ਨੇ ਆਪਣੇ ਪਰਿਵਾਰ ਗਵਾ ਲਏ, ਪਰ ਇਹ ਜੇ ਅੱਜ ਇੱਥੇ ਬੈਠੇ ਨੇ ਤਾਂ ਇਕੱਲਾ ਆਪਣੇ ਪਰਿਵਾਰਾਂ ਦੇ, ਆਪਣੇ ਬੱਚਿਆਂ ਲਈ ਨਹੀਂ, ਇਹ ਸਾਡੇ ਸਾਰਿਆਂ ਦੇ ਲਈ ਬੈਠੇ ਹੈਗੇ ਨੇ। ਇਸ ਕਰਕੇ ਨੰਬਰ ਇੱਕ ਤਾਂ ਇਹ ਨਹੀਂ ਸਮਝਣਾ ਚਾਹੀਦਾ ਕਿ ਲੜਾਈ ਇਕੱਲੀ ਪਰਿਵਾਰਾਂ ਦੀ ਹੈਗੀ, ਲੜਾਈ ਸਾਰੇ ਲੋਕਾਂ ਦੀ, ਇਸ ਸ਼ਹਿਰ ਦੀ, ਇਲਾਕੇ ਦੀ ਤੇ ਇਲਾਕੇ ਦੀਆਂ ਜਿੰਨੀਆਂ ਜਥੇਬੰਦੀਆਂ ਨੇ ਸਾਰਿਆਂ ਦੀ ਸਾਂਝੀ ਹੈਗੀ ਹੈ। ਪਿਛਲੇ ਦਿਨੀ ਅਸੀਂ ਕਿਉਂਕਿ ਦੇਖ ਰਹੇ ਸੀ ਕਿ ਜਿਉਂ-ਜਿਉਂ ਜਦੋਂ ਕੋਈ ਘਟਨਾ ਵਾਪਰਦੀ ਹੈਗੀ ਹੈ, ਮੌਕੇ ਤੇ ਬਹੁਤ ਦਰਦ ਹੁੰਦਾ ਲੋਕਾਂ ਦੇ ਮਨ ਦੇ ਵਿੱਚ, ਭਾਵੁਕਤਾ ਵੀ ਹੁੰਦੀ ਹੈਗੀ, ਜਜ਼ਬਾਤੀ ਹੋ ਕੇ ਲੋਕ ਬਹੁਤ ਵੱਡਾ ਇਕੱਠ ਵੀ ਕਰ ਲੈਂਦੇ ਨੇ। ਪਰ ਜਿਉਂ-ਜਿਉਂ ਸਮਾਂ ਬੀਤਦਾ ਜਾਂਦਾ, ਜਿਵੇਂ ਜ਼ਖਮ ਭਰ ਜਾਂਦਾ ਹੈਗਾ, ਲੋਕਾਂ ਦਾ ਗੁੱਸਾ ਵੀ ਢਾਲਾ ਹੁੰਦਾ ਜਾਂਦਾ। ਸ਼ਾਇਦ ਸਰਕਾਰ ਇਸ ਗੱਲ ਦੀ ਉਡੀਕ ਕਰ ਰਹੀ ਆ ਕਿ ਆਪਣੇ ਆਪ ਚੀਜ਼ਾਂ ਠੰਡੀਆਂ ਪੈ ਜਾਣਗੀਆਂ, ਕੋਈ ਗੱਲ ਠੱਪ ਹੋ ਜਾਣੀ ਹੈਗੀ ਹੈ ਕਿਤੇ ਨਾ ਕਿਤੇ। ਪਰ ਅਸੀਂ ਇੱਕ ਚੀਜ਼ ਪਿਛਲੇ ਦਿਨ ਇਹੀ ਮਹਿਸੂਸ ਕਰਦੇ ਹੋਏ ਇਲਾਕੇ ਦੀਆਂ